ਸਭ ਤੋਂ ਪਹਿਲਾਂ ਆਪਾਂ ਕੱਪੜਾ ਰੱਖ ਕੇ ਪੰਜ ਮੀਟਰ ਆਲ ਓਵਰ ਕੱਪੜਾ ਵਾ ਇਹ ਪਲੇਨ, ਇਹਦੀ ਆਪਾਂ ਫਰਾਕ ਬਣਾਉਣੀ ਹੈ। ਸਭ ਤੋਂ ਪਹਿਲਾਂ ਆਪਾਂ ਕਾਟ ਕੱਟਾਂਗੇ, ਜੋ ਵੱਧ ਘੱਟ ਕੱਪੜਾ ਵਾ ਇੱਕ ਬਰੋਬਰ ਰੱਖਾਂਗੇ। ਉਸ ਤੋਂ ਬਾਅਦ ਆਪਾਂ ਬਾਡੀ ਵਾਸਤੇ ਲਵਾਂਗੇ ਆਪਾਂ ਲੰਬਾਈ ਆਪਾਂ ਕੱਟਣੀ ਹੈ ਸੋਲਾਂ ਇੰਚ, ਤਿਆਰ ਆਪਾਂ ਪੰਦਰਾਂ ਰੱਖਣੀ ਹੈ। ਇੱਥੋਂ ਆਪਾਂ ਪਹਿਲਾਂ ਦੇਖ ਲੈਣਾ ਵੀ ਆਪਣਾ ਪ੍ਰੋਪਰ ਘੇਰ ਹੈਗਾ ਪੂਰਾ। ਵੀਹ ਇੰਚ ਆਪਾਂ ਨੂੰ ਚਾਹੀਦਾ, ਵੀਹ ਇੰਚ ਆਪਣਾ ਹੈਗਾ, ਵੀਹ ਤੋਂ ਸਾਢੇ ਵੀਹ ਹੋਈਏ, ਵੱਧ ਹੋਏਗਾ ਤੇ ਚੱਲ ਜੂਗਾ, ਘੱਟ ਨਹੀਂ ਹੋਣਾ ਚਾਹੀਦਾ ਵੀਹ ਇੰਚ ਤੋਂ। ਇਸ ਤਰੀਕੇ ਸੇ ਸਕੇਲ ਨਾਲ ਨਿਸ਼ਾਨੀ ਲਗਾਓ, ਕਟਾਈ ਕਰ ਦਿਓ ਇਹਦੇ ਕੱਪੜੇ ਦੀ। ਹੁਣ ਇੱਥੋਂ ਆਪਾਂ ਕੱਪੜਾ ਜਿਹੜਾ ਅਲੱਗ ਦੋ ਪੀਸਾਂ 'ਚ ਕਰ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਕੱਪੜੇ ਦੀ ਪੁੱਠ ਸਿੱਧੀ ਦੇਖਣੀ ਹੈ, ਪੁੱਠੇ ਪਾਸੇ ਮਾਰਕਰ ਲਗਾਉਣਾ ਵੇ, ਵਿੱਚ ਚੱਲ ਆਪਣਾ ਸਿੱਧਾ ਪਾਸਾ ਵਾ, ਉੱਪਰ ਪੁੱਠਾ ਵਾ। ਇਸ ਤਰੀਕੇ ਆਪਾਂ ਡਬਲ ਕਰਨਾ ਵਾ, ਕੋਈ ਵੱਲ ਨਹੀਂ ਹੋਣਾ ਚਾਹੀਦਾ ਵਿੱਚ। ਕੱਪੜਾ ਸਵਾਰਾ ਕਰ ਲਓ ਚੰਗੀ ਤਰ੍ਹਾਂ। ਤੀਰਾ ਡਰਾਫਟ ਕਰਾਂਗੇ ਆਪਾਂ, ਬਾਰਾਂ ਇੰਚ ਤਿਆਰ ਕਰਨੇ ਆਪਾਂ, ਸਾਢੇ ਛੇ ਲਾਵਾਂਗੇ, ਨੀਚੇ ਨੂੰ ਸੱਤ ਇੰਚ। ਇੱਥੋਂ ਵੀ ਚੈੱਕ ਕਰਨਾ ਵਾ ਆਪਾਂ ਪ੍ਰੋਪਰ ਸੱਤ ਇੰਚ ਆਂਦਾ, ਇੱਥੋਂ ਚਾਹੀਦਾ ਆਪਾਂ ਨੂੰ ਸਾਢੇ ਛੇ। ਬਰੈਸਟ ਤਿਆਰ ਹੈਗੀ ਉਹਨਾਂ ਦੇ ਸੋਲਾਂ, ਜਿੰਨਾ ਕੱਪੜਾ ਆ ਗਿਆ ਸੱਤ ਇੰਚ ਆ ਗਿਆ, ਸੱਤ ਦਾ ਹਾਫ ਲਿਆ ਸਾਢੇ ਤਿੰਨ, ਸਾਢੇ ਤਿੰਨ ਦੇ ਹਿਸਾਬ ਨਾਲ ਇੱਥੋਂ ਆਪਾਂ ਗੋਲਾਈ। ਜਿੱਥੋਂ ਜਿੰਨਾ ਵੀ ਕੱਪੜਾ ਆ ਗਿਆ ਆਪਣਾ ਦੋ ਆ ਗਿਆ, ਦੋ ਨੇ ਤਾਂ ਇੱਕ ਤੋਂ ਇੱਥੋਂ। ਹੁਣ ਆਪਾਂ ਕਮਰ ਦੀ ਲਾਵਾਂਗੇ ਨਿਸ਼ਾਨੀ, ਕਮਰ ਦੀ ਸ਼ੇਪ ਦੇਵਾਂਗੇ ਆਪਾਂ। ਇਸ ਤਰੀਕੇ ਹੁਣ ਆਪਾਂ ਬਾਡੀ ਦਾ ਡਰਾਫਟ ਕਰਾਂਗੇ ਵੀ ਸ਼ੇਪ ਵਾਂਗੂ। ਸੋਲਾਂ ਤਿਆਰ ਸੀਗੀ, ਆਪਾਂ ਫਿਰ ਵੀ ਸਾਢੇ ਸੋਲਾਂ ਲਾ ਲਈ ਹੈ। ਅੱਛਾ, ਪੰਜ ਇੰਚ ਨੀਚੇ ਲਾ ਲਈ ਸਿੱਧੀ। ਕਮਰ ਤਿਆਰ ਹੈਗੀ ਉਹਨਾਂ ਦੀ ਚੌਦਾਂ, ਹਾਂ ਪੰਦਰਾਂ ਦੀ ਸ਼ੇਪ ਦੇਵਾਂਗੇ। ਇਸ ਤਰੀਕੇ ਆਪਾਂ ਇਹਦੀ ਸ਼ੇਪ ਬਣਾਵਾਂਗੇ। ਇਹ ਆ ਗਈ ਆਪਣੀ ਹੁਣ ਨੌ ਇੰਚ ਤੱਕ ਸਿੱਧੀ, ਆਪਾਂ ਸਕੇਲ ਨਾਲ ਵੀ ਲਾ ਸਕਦੇ ਹਾਂ। ਇਹ ਤਾਂ ਹੈਗੀ ਆਪਣੀ ਤਿਆਰ ਦੀ। ਹੁਣ ਆਪਾਂ ਕਟਾਈ ਵਾਸਤੇ ਇਹਦਾ ਡਰਾਫਟ ਆਪਣਾ ਹੈਗਾ ਤਿਆਰ ਦਾ, ਇਹ ਹੈਗੀ ਆਪਣੀ ਕਟਾਈ ਵਾਸਤੇ। ਇਸ ਤਰ੍ਹਾਂ ਹੁਣ ਆਪਾਂ ਕਟਾਈ ਕਰਾਂਗੇ। ਦੋਨੇ ਪੱਲੇ ਪ੍ਰੋਪਰ ਬਰੋਬਰ ਰੱਖੇ ਹੋਏ ਨੇ। ਇੱਧਰ ਦੋਨਾਂ ਦੀਆਂ ਕੰਨੀਆਂ ਨੇ, ਸਾਰੇ ਕੰਨੀਆਂ ਆ ਗਈਆਂ, ਇੱਧਰ ਜੁਆਇੰਟ ਪਾਸਾ ਵਾ। ਇਸ ਤਰੀਕੇ ਆਪਾਂ ਇਹਦੀ ਕਟਾਈ ਕਰਾਂਗੇ। ਦੋਨਾਂ ਦੀ ਕਟਾਈ ਪ੍ਰੋਪਰ ਕਰਨੀ, ਕੋਈ ਫਰਕ ਨਹੀਂ ਪਾਉਣਾ ਹੈਗਾ।
ਹੁਣ ਆਪਾਂ ਅਗਲੇ ਵਾਲੇ ਫਰੰਟ ਬਾਡੀ ਦਾ ਪੱਲਾ ਇਹਦੀ ਇਸ ਤਰ੍ਹਾਂ ਗਲ ਕਾਟ ਪਾਵਾਂਗੇ। ਇਹ ਹੈਗੀ ਆਪਣੀ ਬਾਡੀ ਦੀ ਕਟਾਈ, ਆਪਾਂ ਸੈਂਟਰ ਕਰ ਲਿਆ। ਇਹਦੇ ਵਿੱਚ ਆਪਾਂ ਨੈਕ ਵਗੈਰਾ ਆਪਣੀ ਚੁਆਇਸ ਹੈ, ਕਿਸੇ ਨੇ ਬੋਟ ਨੈਕ ਪਾਉਣਾ ਜਾਂ ਗੋਲ ਪਾਉਣਾ ਹੈ, ਉਹ ਕਸਟਮਰ ਦੀ ਚੁਆਇਸ ਆ, ਇਸ ਤਰੀਕੇ ਪਾਉਣਾ ਹੈ। ਹੁਣ ਆਪਾਂ ਦੱਸਾਂਗੇ ਤੁਹਾਨੂੰ ਸਕਲਟ ਦੀ ਕਟਾਈ।
ਫਿਰ ਹੁਣ ਆਪਾਂ ਸਕਲਟ ਦੀ ਕਟਾਈ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕੱਪੜਾ ਦੱਸਾਂਗੇ। ਕੱਪੜਾ ਇਸ ਤਰੀਕੇ ਕਰਨਾ ਆਪਾਂ। ਸਵਾਰਾ ਕੱਪੜਾ ਕਰਕੇ ਵਿਛਾ ਲਿਆ ਆਪਾਂ, ਸਿੰਗਲ ਹੀ, ਡਬਲ ਨਹੀਂ ਹੈਗਾ, ਕਿਉਂਕਿ ਆਲ ਓਵਰ ਸੂਟ ਹੈ। ਇਹਦੇ ਕਰਕੇ ਜਿਹੜਾ ਪਿੱਛੇ ਕੱਪੜਾ ਬਚੇਗਾ, ਉਹ 'ਚ ਆਪਾਂ ਜਾਂ ਪਲਾਜੋ ਬਣਾਉਣਾ ਜਾਂ ਸਟ੍ਰੇਟ ਸਲਵਾਰ ਬਣਾਉਣੀ, ਉਹ ਬਾਅਦ 'ਚ ਆਪਾਂ ਫਾਈਨਲ ਕਰਾਂਗੇ। ਹੁਣ ਆਪਾਂ ਇਹਦੀ ਕੋਨ ਬਣਾਵਾਂਗੇ ਇਸ ਤਰੀਕੇ ਕੱਪੜਾ ਫੜ ਕੇ। ਸਾਰਾ ਸਵਾਰਾ ਕਰਕੇ ਵਿੱਚ ਵਾਲ ਨਾ ਹੋਵੇ, ਇਧਰੋਂ ਕੱਪੜਾ ਬਰੋਬਰ ਹੋਵੇ ਪ੍ਰੋਪਰ ਆਹ ਸਾਈਡ ਤੋਂ। ਪਹਿਲਾਂ ਆਹ ਸਾਈਡ ਤੋਂ ਕੰਨੀ ਬਰੋਬਰ ਕਰੋ। ਸਰ, ਵਿੱਚ ਕੋਈ ਵੀ ਵਾਲ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਟੋਟਲ ਆਪਾਂ ਕੰਨੀ ਤੋਂ ਲੈ ਕੇ ਸਾਰੇ ਨਿਸ਼ਾਨੀ ਲਾ ਲੈਣੀ ਹੈ। ਲੰਬਾਈ ਕਿੰਨੀ ਆਂਦੀ ਹੈ ਆਪਣੀ? ਇਕਤਾਲੀ ਇੰਚ ਆ ਗਈ, ਇਕਤਾਲੀ। ਇਸੇ ਤਰ੍ਹਾਂ ਨਿਸ਼ਾਨੀ ਲਾਈ ਜਾਓ ਰਾਉਂਡ ਵਿੱਚ। ਇੱਥੋਂ ਆਪਾਂ ਪ੍ਰੋਪਰ ਰੱਖਣਾ ਵਾ। ਇੱਥੋਂ ਆਪਾਂ ਸੇਮ ਰੱਖਿਆ ਸੀਗਾ, ਇੱਥੋਂ ਸੇਮ ਰੱਖਿਆ ਸੀ, ਇੱਥੋਂ ਆਪਾਂ ਪਾਸੇ ਨਹੀਂ ਕਰਿਆ ਹੈਗਾ। ਇੱਥੋਂ ਇੰਚੀ ਟੇਪ ਨੂੰ ਨਹੀਂ ਛੇੜਿਆ ਹੈਗਾ ਆਪਾਂ, ਨੀਚੇ ਤੋਂ ਹੀ ਰਾਉਂਡ ਘੁਮਾਇਆ ਵਾ, ਨਿਸ਼ਾਨੀ ਲਾਈ ਹੈ।
ਡਾਰ ਉੱਪਰ ਨਿਸ਼ਾਨੀ।
ਹੁਣ ਇੱਥੋਂ ਆਪਾਂ ਕਮਰ ਦੀ ਨਿਸ਼ਾਨੀ ਲਾਵਾਂਗੇ। ਕਮਰ ਤਿਆਰ ਹੈਗੀ ਉਹਨਾਂ ਦੀ ਚੌਦਾਂ। ਆਪਾਂ
ਇੱਥੋਂ ਆਪਾਂ ਹੁਣ ਸ਼ੇਪ ਬਣਾਵਾਂਗੇ ਨੀਚੇ ਨੂੰ। ਪੰਜ ਇੰਚ ਲੈ ਲਿਆ, ਇਥੋਂ ਆਪਾਂ ਅੱਠ ਇੰਚ ਤੱਕ ਸੀਗੇ। ਜਿਵੇਂ ਆਪਾਂ ਹੁਣ ਤੁਹਾਨੂੰ ਦੱਸਣ ਲੱਗੇ ਹਾਂ ਬਾਡੀ ਦੀ ਕਾਟ ਬਾਰੇ। ਦੇਖੋ, ਇੱਥੋਂ ਸਿੱਧਾ ਸੀਗਾ ਆਪਣਾ, ਇੱਥੋਂ ਆਪਣੇ ਪੰਜ ਇੰਚ ਦੇ ਹਿਸਾਬ ਨਾਲ ਆਪਾਂ ਕਾਟ ਪਾਈਏ, ਇੱਥੋਂ ਉੱਪਰ ਨੂੰ ਕਟਾਈ ਕੀਤੀ ਹੈ। ਸਕਲਟ ਦੀ ਆਪਾਂ ਨੀਚੇ ਨੂੰ ਕਰਨੀ ਹੈ। ਇੱਥੋਂ ਆਪਣੇ ਆ ਗਿਆ ਪੰਜ ਇੰਚ, ਇੱਥੋਂ ਆਪਾਂ ਪੰਜ ਇੰਚ ਲੈ ਕੇ ਇਸ ਤਰੀਕੇ ਨਿਸ਼ਾਨੀ ਆਪਾਂ ਲਾ ਲੈਣੀ ਹੈ। ਹੁਣ ਆਪਾਂ ਕਟਾਈ ਕਰਨੀ ਹੈ ਇੱਥੋਂ ਇੱਥੇ ਤੱਕ। ਇਹ ਆਪਣੀ ਪ੍ਰੋਪਰ ਆ ਗਈ ਇਦਾਂ। ਇਹ ਉੱਪਰ ਵਾਲੀ ਬਾਡੀ ਹੋ ਗਈ, ਇਹ ਨੀਚੇ ਵਾਲੀ ਸਕਲਟ ਹੋ ਗਈ। ਇਹ ਰਾਫ ਕੱਪੜਾ ਬਚ ਗਿਆ ਤੇ ਆਪਾਂ ਬਾਅਦ ਚ ਕਟਾਈ ਕਰ ਲਵਾਂਗੇ। ਇਸ ਤਰ੍ਹਾਂ ਹੁਣ ਆਪਾਂ ਨੀਚੇ ਰਾਉਂਡ ਵਿੱਚੋਂ ਕਟਾਈ ਕਰਾਂਗੇ। ਇਹ ਇੱਕ ਪੱਲਾ ਆਪਣਾ ਸਕਲਟਾ ਦਾ ਕੱਟਿਆ ਗਿਆ ਵਾ, ਇਹਨੂੰ ਆਪਾਂ ਖੋਲ ਕੇ ਹੀ ਦੂਸਰੇ ਪੱਲੇ ਦੀ ਕਟਾਈ ਕਰਾਂਗੇ। ਆਪਾਂ ਸਾਰਾ ਕਾਊਂਟਰ ਤੇ ਕੱਪੜਾ ਵਿਛਾ ਲਿਆ ਵੇ। ਇੱਕ ਸਕਲਟ ਦਾ ਪੱਲਾ, ਅਗਲਾ ਫਰੰਟ ਪੱਲਾ ਆਪਾਂ ਕੋਨ ਬਣਾ ਕੇ ਕੱਟ ਲਿਆ ਸੀਗਾ। ਹੁਣ ਦੂਸਰਾ ਆਪਾਂ ਕਾਊਂਟਰ ਤੇ ਕੱਪੜਾ ਸਾਰਾ ਵਿਛਾ ਕੇ ਪ੍ਰੋਪਰ ਪੱਲਾ ਉੱਪਰ ਵਿਛਾ ਲਿਆ। ਹੁਣ ਉਹਦੇ ਹਿਸਾਬ ਨਾਲ ਆਪਾਂ ਡਰਾਫਟ ਕਰਕੇ ਕਟਾਈ ਕਰਾਂਗੇ। ਪਹਿਲਾਂ ਮਾਰ ਕੇ ਨਾ ਨਿਸ਼ਾਨੀ ਲਾ ਲਾਂਗੇ।
ਹੁਣ ਸਾਰੇ ਆਪਾਂ ਸਕਲਟ ਦੇ ਪੱਲੇ ਦੇ ਸਾਈਡਾਂ ਤੇ ਡਰਾਫਟ ਕਰ ਲਿਆ। ਹੁਣ ਉਹਦੇ ਹਿਸਾਬ ਨਾਲ ਆਪਾਂ ਕਟਾਈ ਕਰਾਂਗੇ। ਜਿਸ ਤਰ੍ਹਾਂ ਆਪਾਂ ਮਾਰਕਾ ਲਾਇਆ, ਉਹਦੇ ਹਿਸਾਬ ਨਾਲ ਆਪਾਂ ਕਟਾਈ ਕਰਦੇ ਆਉਣਾ। ਦੋ ਕੈਂਚੀਆਂ ਲੈ ਲਓ, ਇੱਕ ਉਧਰੋਂ ਲਵੋ, ਦੂਸਰੀ ਕੈਂਚੀ, ਕਟਾਈ ਕਰੋ, ਛੇਤੀ ਹੋ ਜਾਏਗਾ। ਕੱਪੜਾ ਫੜ ਨੀਚੇ। ਪ੍ਰੋਪਰ ਸੇਮ ਜਿਸ ਤਰ੍ਹਾਂ ਪਹਿਲਾਂ ਕਟਾਈ ਕੀਤੀ ਉਸੇ ਤਰੀਕੇ ਹੀ ਕਰਨੀ ਹੈ। ਉਸੇ ਤਰ੍ਹਾਂ ਹੀ ਸ਼ੇਪ ਆਉਣੀ ਚਾਹੀਦੀ ਹੈ, ਕੱਪੜਾ ਘੱਟ ਨਾ ਵੱਧ ਨਹੀਂ ਹੋਣਾ ਚਾਹੀਦਾ। ਇਹ ਹੈਗੀ ਅੰਮਰੇਲਾ ਕੱਟ ਫਰਾਕ ਵੀ ਸ਼ੇਪ ਦੀ ਡਰਾਫ ਤੇ ਕਟਾਈ। ਪਹਿਲਾਂ ਤੁਹਾਨੂੰ ਆਪਾਂ ਬਾਡੀ ਦੀ ਦੱਸੀ ਹੈ, ਹੁਣ ਆਪਾਂ ਨੀਚੇ ਸਕਲਟ ਦੀ ਦੱਸੀ ਹੈ, ਹੁਣ ਉਸ ਤੋਂ ਬਾਅਦ ਹੁਣ ਆਪਾਂ ਬਾਜੂ ਦੀ ਦੱਸਾਂਗੇ। ਬਾਜੂ ਵੀ ਅੰਮਰੇਲਾ ਹੀ ਬਣਾਵਾਂਗੇ। ਹੁਣ ਆਪਾਂ ਬਾਜੂ ਕਟਾਈ ਕਰਾਂਗੇ। ਬਾਜੂ ਵਾਸਤੇ ਜਿਹੜੀ ਆਪਾਂ ਸਕਲਟ ਕੱਟੀ ਹੈ, ਕੱਪੜਾ ਬਚਾਇਆ, ਉਹਨੂੰ ਆਪਾਂ ਸਾਰਾ ਕਰਕੇ ਵਿਛਾ ਲਿਆ। ਵਿਛਾਉਣ ਤੋਂ ਪਹਿਲਾਂ ਆਪਾਂ ਮੂਹਰੀ ਉਹਨਾਂ ਦੀ ਕਰਨੀ ਹੈ ਤਿਆਰ ਚਾਰ ਉਹਨਾਂ ਦੀ। ਇੱਥੋਂ ਆਪਾਂ ਦਸ ਇੰਚ ਕੱਪੜਾ ਲੈ ਲਿਆ ਕਿ ਪੰਜ ਇੰਚ ਦੀ। ਇੱਥੋਂ ਆਪਾਂ ਲਵਾਂਗੇ ਪੰਦਰਾਂ ਇੰਚ। ਇਹ ਕੱਪੜੇ ਦੀ ਆਪਾਂ ਕਟਾਈ ਕਰ ਲਵਾਂਗੇ ਇੱਥੋਂ ਸਿੱਧੀ। ਸਾਰੇ ਥੱਲੇ ਕਰ। ਇਸ ਤਰੀਕੇ ਹੁਣ ਆਪਾਂ ਇਹਨੂੰ ਪ੍ਰੋਪਰ ਕਾਟ ਪਾਵਾਂਗੇ। ਤਰੀਕੇ ਆਪਾਂ ਬਾਜੂ ਦਾ ਡਰਾਫਟ ਕਰ ਲਿਆ, ਹੁਣ ਆਪਾਂ ਕਟਾਈ ਕਰਾਂਗੇ। ਸਕਲਟ ਦੀ ਕਟਾਈ 'ਚ ਜਿਹੜਾ ਕੱਪੜਾ ਬਚਿਆ ਸੀ ਉਹਨੂੰ ਪ੍ਰੋਪਰ ਹਿਸਾਬ ਨਾਲ ਰੱਖ ਕੇ ਉਹਦੇ ਵਿੱਚੋਂ ਬਾਜੂ ਦੀ ਕਟਾਈ ਕਰ ਲਈਏ। ਇਸ ਤਰੀਕੇ ਆਪਣਾ ਆਪਣਾ ਕੱਪੜੇ ਦਾ ਪੀਸ ਬਚਿਆ ਹੋਇਆ, ਇਹਦੇ ਉੱਤੇ ਆਪਾਂ ਫਰਿੱਲ ਅੱਗੇ ਬਾਜੂ ਦੇ ਲਗਾਉਣ ਵਾਸਤੇ ਤਿਕੋਣ ਨੂੰ ਇਸ ਤਰੀਕੇ ਫੋਲਡ ਕਰ ਲੈਣਾ। ਸਭ ਤੋਂ ਪਹਿਲਾਂ ਆਪਾਂ ਮੂਹਰੀ ਦੇਖਣੀ ਕਿੰਨੀ ਆਪਾਂ ਰੱਖਣੀ ਹੈ, ਸਾਢੇ ਪੰਜ ਦੀ ਰੱਖਣੀ ਹੈ। ਪੰਜ ਇੰਚ ਦੀ ਆਪਾਂ ਸਾਢੇ ਪੰਜ ਦੀ ਕਟਾਈ ਕਰਾਂਗੇ, ਪੰਜ ਇੰਚ ਦੀ ਰਹਿ ਜਾਏਗੀ ਅੱਗੋਂ। ਇਸ ਤਰ੍ਹਾਂ ਹੁਣ ਆਪਾਂ ਕਟਾਈ ਕਰਾਂਗੇ, ਇੱਥੋਂ ਕਟਾਈ ਕਰ ਦੋ।
ਨਹੀਂ, ਮੇਰਾ ਤਾਂ ਹੈਗਾ, ਮੇਰਾ ਤਾਂ ਹੈਗਾ ਆ, ਤੁਸੀਂ ਕਿਸੇ ਹੋਰ ਤੋਂ ਕਰਾ। ਹਾਂਜੀ। ਤੁਸੀਂ ਨਵਜੋਤ ਕੌਣ?
ਇਸ ਤਰ੍ਹਾਂ ਆਪਾਂ ਇਹ ਬਾਜੂ ਦੀ ਕਟਾਈ ਕਰ ਲਈ ਸੀ,
ਹੂੰ।
ਆਪਣੀ ਫਰਿੱਲ ਲੱਗ ਗਏ ਬਾਜੂ ਦਾ। ਇਹ ਆਪਾਂ ਜਿਹੜੇ ਕੋਨਾ ਸੀ ਉਹਨਾਂ ਦੇ ਵਿੱਚੋਂ ਹੀ ਬਾਜੂ ਤਿਆਰ ਕਰ ਲਈ, ਉਹਦੇ ਵਿੱਚੋਂ ਹੀ ਫਰਿੱਲ ਕੱਟ ਲਈ। ਇਸੇ ਤਰ੍ਹਾਂ ਹੀ ਆਪਾਂ ਕੱਪੜੇ ਦੇ ਦੂਸਰੀ ਵੀ ਉੱਤੇ ਵਿਛਾ ਕੇ ਹੀ ਜਿਸ ਤਰ੍ਹਾਂ ਕੱਪੜਾ ਹੋਏਗਾ ਉਹਦੇ ਸਾਹਮਣੇ ਇਸ ਤਰ੍ਹਾਂ ਖੋਲ੍ਹ ਕੇ ਹੀ ਕਟਾਈ ਕਰ ਲਵਾਂਗੇ। ਇਸ ਤਰੀਕੇ ਆਪਾਂ ਇੱਕ ਫਰਿੱਲ ਕੱਟ ਲਈ ਸੀਗੀ। ਆਹ ਕੱਪੜਾ ਜਿਹੜਾ ਆਪਾਂ ਸਕਲਟ ਚੋਂ ਬਚਿਆ ਹੋਇਆ, ਇਸੇ ਤਰ੍ਹਾਂ ਹੀ ਆਪਾਂ ਵਿਛਾ ਕੇ ਫਰਿੱਲ ਨੂੰ ਪ੍ਰੋਪਰ ਰੱਖ ਕੇ ਇਸ ਤਰ੍ਹਾਂ ਕਟਾਈ ਕਰ ਲੈਣੀ ਹੈ। ਜਿਵੇਂ ਰੱਖੀ ਉੱਦਾਂ ਹੀ ਇੱਧਰੋਂ ਕਟਾਈ ਕਰ ਦਿਓ। ਜਿਹੜਾ ਆਪਣਾ ਕੱਪੜਾ ਵੇਸਟ ਹੁੰਦਾ ਉਹਦੇ ਵਿੱਚ ਹੀ ਆਪਾਂ ਬਾਜੂ ਦੀ ਫਰਿੱਲ ਦੀ ਕਟਾਈ ਕਰ ਲਈ।
ਇਸ ਤਰ੍ਹਾਂ ਤੁਸੀਂ ਵੀ ਅੰਮਰੇਲਾ ਕੱਟ ਦੀ ਵੀ ਸ਼ੇਪ ਦੀ ਕਟਾਈ ਕਰਨੀ ਹੋਵੇ ਤਾਂ ਵੀਡੀਓ ਵੇਖ ਕੇ ਕਟਾਈ ਕਰੋ। ਨਾਪ ਤੁਹਾਨੂੰ ਦੱਸ ਦਿੱਤਾ, ਨਾਪ ਦੇ ਹਿਸਾਬ ਨਾਲ ਆਪਾਂ ਕੱਪੜਾ ਵੱਧ ਵੀ ਰੱਖ ਸਕਦੇ ਹਾਂ, ਘੱਟ ਵੀ ਰੱਖ ਸਕਦੇ ਹਾਂ। ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ।